ਹਾਂਜੀ, ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਜੀ VIRSA COLLECTION ਤੇ। ਹਾਜ਼ਰ ਹੋਏ ਹਾਂ ਜੀ ਇੱਕ ਨਵੀਂ ਕਲੈਕਸ਼ਨ ਦੇ ਨਾਲ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਜੀ। ਅੱਜ ਵਾਲੇ ਸੂਟ ਬਹੁਤ ਹੀ ਜ਼ਿਆਦਾ ਸੋਹਣੇ ਤੇ ਪਿਆਰੇ ਹੈ ਜੀ। ਡਿਜੀਟਲ ਪ੍ਰਿੰਟ ਦੇ ਸੂਟ ਆਉਣਗੇ, ਪਿਓਰ ਕਾਟਨ ਦੇ ਸੂਟ ਆਉਣਗੇ ਜੀ। ਗਰਮੀ ਦੇ ਵਿੱਚ ਬਹੁਤ ਹੀ ਜ਼ਿਆਦਾ ਸੋਹਣਾ ਕੱਪੜਾ ਹੈ ਜੀ ਪਾਉਣ ਵਾਲਾ ਇਹ। ਬਹੁਤ ਪਿਆਰੀ ਕਾਟਨ ਹੈ ਜੀ, ਹੰਡਰਡ ਪਰਸੈਂਟ ਪਿਓਰ ਕਾਟਨ ਆਊਗੀ ਜੀ, ਕੋਈ ਵੀ ਸੂਟ ਮਿਕਸ ਨਹੀਂ ਆਊਗਾ ਜੀ। ਤੇ ਜਿਹੜੀਆਂ ਭੈਣਾਂ ਨੇ ਹਜੇ ਤੱਕ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਜੀ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਜ਼ਿਆਦਾ ਤੋਂ ਜ਼ਿਆਦਾ ਲਾਈਕ ਸ਼ੇਅਰ ਕਰਿਆ ਕਰੋ ਜੀ ਤੇ ਕਮੈਂਟ ਜ਼ਰੂਰ ਕਰਿਆ ਕਰੋ ਵੀ ਆਪਣੀ ਵੀਡੀਓ ਤੁਹਾਨੂੰ ਆਪਣੀ ਕਲੈਕਸ਼ਨ ਕਿਵੇਂ ਦੀ ਲੱਗਦੀ ਹੈ, ਤੇ ਬੈਲ ਬੈਲ ਆਈਕਨ ਨੂੰ ਔਨ ਕਰ ਲਿਆ ਕਰੋ ਜੀ, ਤਾਂ ਜੋ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਸਾਰਿਆਂ ਤੋਂ ਪਹਿਲਾਂ ਮਿਲ ਸਕੇ। ਸੂਟਾਂ ਦੇ ਕਲਰ ਤੇ ਡਿਜ਼ਾਈਨ ਰੰਗ ਬਿਲਕੁਲ ਨਵੇਂ ਆ ਜੀ। ਬਹੁਤ ਸੋਹਣੀ ਪ੍ਰਿੰਟਿੰਗ ਹੈ ਜੀ, ਡਿਜੀਟਲ ਪ੍ਰਿੰਟਿੰਗ ਦੇ ਸੂਟ ਆਉਣਗੇ। ਬਹੁਤ ਸੋਹਣੀ ਪ੍ਰਿੰਟਡ ਸ਼ਰਟ ਹੈ ਜੀ, ਨਾਲ ਇਹਨਾਂ ਦੇ ਪਲੇਨ ਬਾਟਮ ਲੱਗੀ ਹੋਈ ਹੈ। ਕੱਪੜੇ ਦੀ ਆਪਣੀ ਗਾਰੰਟੀ ਹੈ ਜੀ ਪੂਰੀ, ਹੰਡਰਡ ਪਰਸੈਂਟ ਪਿਓਰ ਕਾਟਨ ਦਾ ਸਟੱਫ ਆਊਗਾ ਜੀ। ਸ਼ਰਟ ਵੀ ਕਾਟਨ ਦੀ ਹੈ ਜੀ, ਨਾਲ ਬਾਟਮ ਵੀ ਪਿਓਰ ਕਾਟਨ ਦੀ ਲਾਈ ਹੋਈ ਹੈ ਜੀ। ਕੋਈ ਵੀ ਕੱਪੜਾ ਮਿਕਸ ਨਹੀਂ ਹੈ ਜੀ। ਕੈਮਰਿਕ ਕਾਟਨ ਦਾ ਸਟੱਫ ਆਊਗਾ ਜੀ। ਬਹੁਤ ਹੀ ਜ਼ਿਆਦਾ ਸੋਹਣਾ ਤੇ ਪਿਆਰਾ ਤੇ ਬਹੁਤ ਹੀ ਜ਼ਿਆਦਾ ਸੌਫਟ ਫੈਬਰਿਕ ਹੈ ਜੀ। ਇਹ ਵਾਲੇ ਸੂਟਾਂ ਦੇ ਨਾਲ ਆਪਾਂ ਟਾਈ ਡਾਈ ਦੇ ਦੁਪੱਟੇ ਰੈਡੀ ਕਰਵਾਏ ਹੈ ਜੀ। ਦੁਪੱਟਾ ਸੁਪਰ ਨੈੱਟ ਦਾ ਹੋਊਗਾ ਜੀ ਤੇ ਸ਼ਰਟ ਤੇ ਬਾਟਮ ਪਿਓਰ ਕਾਟਨ ਦੇ ਆਉਣਗੇ ਜੀ। ਬਹੁਤ ਸੋਹਣਾ ਇਹਨਾਂ ਦਾ ਡਿਜ਼ਾਈਨ ਹੈ ਜੀ, ਬੰਦੇਜ ਵਾਲਾ ਜੀ। ਬਹੁਤ ਸੋਹਣਾ ਬੀਕਾਨੇਰੀ ਜਿਹਾ ਸਟਾਈਲ ਹੈ ਜੀ ਸੂਟਾਂ ਦਾ। ਬਹੁਤ ਸੋਹਣੇ ਪਿਆਰੇ ਇਹਨਾਂ ਦੇ ਕਲਰ ਡਿਜ਼ਾਈਨ ਹੈ, ਬਹੁਤ ਸੋਹਣਾ ਇਹਨਾਂ ਦੀ ਪ੍ਰਿੰਟਿੰਗ ਹੈ ਜੀ। ਤੁਸੀਂ ਜਿਹੜਾ ਵੀ ਸੂਟ ਆਰਡਰ ਕਰਨਾ ਹੋਵੇ, ਸਕਰੀਨਸ਼ਾਟ ਭੇਜ ਕੇ ਆਪਦਾ ਆਰਡਰ ਬੁੱਕ ਕਰਵਾ ਸਕਦੇ ਹੋ। ਜਿਹੜੀ ਵੀ ਭੈਣ ਨੇ ਬਾਟਮ ਤੇ ਵਰਕ ਕਰਵਾਉਣਾ ਹੋਵੇ, ਤੁਸੀਂ ਵਰਕ ਵੀ ਕਰਵਾ ਸਕਦੇ ਹੋ। ਆਪਣੇ ਕੋਲੇ ਹਰ ਤਰ੍ਹਾਂ ਦਾ ਵਰਕ ਅਵੇਲੇਬਲ ਹੈ ਜੀ। ਤੁਸੀਂ ਕਿਸੇ ਵੀ ਤਰ੍ਹਾਂ ਦਾ ਸੂਟ ਸਾਡੇ ਤੋਂ ਰੈਡੀ ਕਰਵਾ ਸਕਦੇ ਹੋ ਜੀ। ਹੈਂਡ ਵਰਕ ਦਾ, ਮਸ਼ੀਨ ਵਰਕ ਦਾ, ਪੇਂਟ ਵਰਕ ਦਾ, ਆਪਣੇ ਕੋਲੇ ਹਰ ਤਰ੍ਹਾਂ ਦਾ ਵਰਕ ਅਵੇਲੇਬਲ ਹੈ ਜੀ। ਤੁਸੀਂ ਕੋਈ ਵੀ ਸੂਟ ਸਾਡੇ ਤੋਂ ਕਸਟਮਾਈਜ਼ ਕਰਵਾ ਸਕਦੇ ਹੋ। ਇਹਨਾਂ ਦਾ ਕੱਪੜਾ ਬਹੁਤ ਹੀ ਜ਼ਿਆਦਾ ਸੋਹਣਾ ਤੇ ਪਿਆਰਾ ਹੈ ਜੀ। ਬਹੁਤ ਸੋਹਣੀ ਇਹਨਾਂ ਦੀ ਬਿਲਕੁਲ ਨਵੀਂ ਪ੍ਰਿੰਟਿੰਗ ਹੈ ਜੀ, ਨਵੇਂ ਡਿਜ਼ਾਈਨ ਹੈ, ਸਾਰੇ ਨਵੇਂ ਰੰਗ ਹੈ ਜੀ। ਬਹੁਤ ਸੋਹਣੇ ਰੰਗਾਂ ਵਾਲੇ ਤੇ ਬਹੁਤ ਸੋਹਣੇ ਡਿਜ਼ਾਈਨਾਂ ਵਾਲੇ ਸੂਟ ਹੈ ਜੀ ਇਹ। ਇਹ ਵਾਲੇ ਸੂਟਾਂ ਦੇ ਨਾਲ ਪਿਓਰ ਕਾਟਨ ਦਾ ਦੁਪੱਟਾ ਆਊਗਾ ਜੀ। ਫੋਰ ਸਾਈਡ ਇਹਦੇ ਬਾਰਡਰ ਬਣਿਆ ਹੋਇਆ ਜੀ ਦੁਪੱਟੇ ਦੇ ਤੇ ਵਿੱਚ ਇਹਦੇ ਬੂਟੀਆਂ ਬਣੀਆਂ ਹੋਈਆਂ। ਦੁਪੱਟੇ ਬਹੁਤ ਹੀ ਜ਼ਿਆਦਾ ਖੁੱਲ੍ਹੇ ਡੁੱਲੇ ਹੈ ਜੀ, ਪੂਰੇ ਢਾਈ ਢਾਈ ਮੀਟਰ ਦੀ ਕੱਟ ਆਊਗੀ, ਪੂਰਾ ਇਹਨਾਂ ਦਾ ਵਰ ਹੈ ਜੀ। ਇਹ ਛੋਟੇ ਛੋਟੇ ਦੁਪੱਟੇ ਨਹੀਂ ਹੈ ਜੀ, ਪੂਰੇ ਖੁੱਲ੍ਹੇ ਡੁੱਲੇ ਦੁਪੱਟੇ ਹੈ ਜੀ। ਬਹੁਤ ਸੋਹਣੇ ਤੇ ਬਹੁਤ ਹੀ ਜ਼ਿਆਦਾ ਪਿਆਰਾ ਇਹਨਾਂ ਦਾ ਸਟੱਫ ਹੈ ਜੀ ਦੁਪੱਟਿਆਂ ਦਾ। ਤੁਸੀਂ ਜਲਦੀ ਜਲਦੀ ਆਪਦੇ ਆਰਡਰ ਬੁੱਕ ਕਰਵਾਓ ਜੀ ਤੇ ਸਾਡੇ ਚੈਨਲ ਨੂੰ ਜ਼ਿਆਦਾ ਤੋਂ ਜ਼ਿਆਦਾ ਸਪੋਰਟ ਕਰੋ ਜੀ। ਵੱਧ ਤੋਂ ਵੱਧ ਸਾਡੇ ਚੈਨਲ ਨੂੰ ਲਾਈਕ ਸ਼ੇਅਰ ਕਰਿਆ ਕਰੋ, ਜ਼ਿਆਦਾ ਤੋਂ ਜ਼ਿਆਦਾ ਕਮੈਂਟ ਕਰਿਆ ਕਰੋ ਜੀ। ਤੇ ਵੱਧ ਤੋਂ ਵੱਧ ਭੈਣਾਂ ਨੂੰ ਬੇਨਤੀ ਹੈ ਜੀ, ਜ਼ਿਆਦਾ ਤੋਂ ਜ਼ਿਆਦਾ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ ਜੀ। ਤੇ ਸੂਟਾਂ ਦੀ ਆਪਣੀ ਬਹੁਤ ਸੋਹਣੀ ਗਾਰੰਟੀ ਹੈ ਜੀ ਸੂਟਾਂ ਦੀ ਸਾਰਿਆਂ ਦੀ, ਵੀ ਕੱਪੜਾ ਸਾਰਿਆਂ ਦਾ ਹੀ ਕਾਟਨ ਦਾ ਆਊਗਾ ਜੀ, ਕੋਈ ਵੀ ਕੱਪੜਾ ਮਿਕਸ ਨਹੀਂ ਆਊਗਾ।
ਬਹੁਤ ਹੀ ਜ਼ਿਆਦਾ ਸੋਹਣਾ ਤੇ ਪਿਆਰਾ ਫੈਬਰਿਕ ਹੈ ਜੀ। ਤੁਸੀਂ ਕੋਈ ਵੀ ਸੂਟ ਆਰਡਰ ਕਰ ਸਕਦੇ ਹੋ ਜੀ। ਸਾਡੀ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ ਜੀ। ਬਹੁਤ ਬਹੁਤ ਧੰਨਵਾਦ ਜੀ।